ਔਰ ਵਿਸ਼ੇਸ਼ ਜਾਂਚ ਟੀਮ bikram majithia ਦੀ ਉਸ ਤਰ੍ਹਾਂ ਦੀ ਸੁਣਵਾਈ ਪੜਤਾਲ ਕਰ ਰਹੀ ਹੈ, ਪਰ ਉਹ ਪੜਤਾਲ ਅਜੇ ਪੜਤਾਲ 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 ਚੱਲ ਰਹੀ ਹੈ। ਹੁਣ ਇੱਕ ਤੀਜਾ ਮਾਮਲਾ ਸਾਹਮਣੇ ਆ ਗਿਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਕਹਿੰਦੇ ਵਿਸ਼ੇਸ਼ ਅਧਿਕਾਰੀ, ਉਹਨਾਂ ਨੇ ਇਹਨਾਂ ਦੇ ਖਿਲਾਫ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਕੇਸ ਪਾ ਦਿੱਤਾ ਹੈ। ਮੁੱਖ ਮੰਤਰੀ ਸਾਹਿਬ ਦੇ ਟੀਮ ਦੇ ਵਿੱਚ ਕੰਮ ਕਰਦਾ ਹੈ, ਉਹਨਾਂ ਤੇ ਕਥਿਤ ਰੂਪ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਲਾਤੇ। ਅੱਜ ਉਹ ਤੇ ਸੁਣਵਾਈ ਹੋਣੀ ਸੀ। ਤਕਨੀਕੀ ਗੱਲ ਉਹਦੇ ਵਿੱਚ ਇਹ ਆ ਗਈ ਹੈ ਕਿ ਤਰੀਕਾਂ ਦਾ ਫਰਕ ਪੈ ਗਿਆ ਜੀ। ਜਿਹੜਾ ਮਾਮਲਾ 2 ਤਰੀਕ ਨੂੰ ਅਦਾਲਤ ਨੇ 4 ਦਿਨ ਦਾ remand ਦਿੱਤਾ, ਉਹ ਤਾਂ ਐਤਵਾਰ ਨੂੰ ਖਤਮ ਹੋ ਜਾਣਾ। ਤਿਆਰੀ ਤਾਂ ਐਡਵਾਂਸ ਰੂਪ ਦੇ ਵਿੱਚ ਜੇਲ੍ਹ 'ਚ ਕਿੱਥੇ ਰੱਖਣਾ ਉਹ ਸਰਕਾਰ ਨੇ ਕਰ ਲਈ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. Bikram Singh Majithia ਦੀ ਅੱਜ ਗੱਲ ਕਰਦੇ ਹਾਂ ਕਿ bikram singh majithia ਜੋ ਬੀਤੇ ਸਮੇਂ ਤੋਂ ਵਿਜੀਲੈਂਸ ਦੀ ਕਾਰਵਾਈ ਦਾ ਸ਼ਿਕਾਰ ਬਣੇ ਹੋਏ ਨੇ, ਜਿੱਥੇ ਵਿਜੀਲੈਂਸ ਦੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ ਤੇ bikram singh majithia ਦੀ ਮੁਸ਼ਕਲਾਂ ਹੋਰ ਵਧਦੀਆਂ ਜਾ ਰਹੀਆਂ ਨੇ। ਇਸੇ ਵਿਚਾਲੇ ਉਹਨਾਂ ਤੇ ਇੱਕ ਹੋਰ ਮੁਸੀਬਤ ਵੱਧ ਗਈ ਹੈ ਤੇ ਇਸ ਤੋਂ ਪਹਿਲਾਂ ਗੱਲ ਕਰਦੇ ਹਾਂ, ਸਾਡੇ ਨਾਲ ਅੱਜ ਇਸ ਟੌਪਿਕ ਤੇ ਚਰਚਾ ਕਰਨਗੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਗੱਲ ਕੀਤੀ ਜਾਵੇ bikram singh majithia ਦੀਆਂ ਮੁਸ਼ਕਲਾਂ ਆਏ ਦਿਨ ਵਧਦੀਆਂ ਜਾ ਰਹੀਆਂ ਨੇ। ਅੱਜ ਵੀ ਉਹਨਾਂ ਨੂੰ ਕੋਰਟ ਤੋਂ ਜਿਹੜੀ ਰਾਹਤ ਨਹੀਂ ਮਿਲੀ, ਪਰ ਗੱਲ ਇੱਕ ਹੋਰ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ bikram singh majithia ਤੇ ਮਾਨਹਾਨੀ ਦਾ ਜਿਹੜਾ ਕੇਸ ਦਰਜ ਹੋਇਆ ਹੈ।
ਦੇਖੋ, bikram singh majithia ਪਹਿਲਾਂ ਹੀ ਜਿਹੜਾ ਹੈਗਾ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਕੇਸ ਭੁਗਤ ਰਹੇ ਹੈ।
ਜੀ।
ਉਹਨਾਂ ਦੇ ਉੱਤੇ ਸਿੱਟ ਬਣੀਆਂ ਹੋਈਆਂ ਨੇ। ਇਹਨਾਂ ਨੇ ਨਸ਼ੇ ਦੇ ਮਾਮਲੇ ਦੇ ਵਿੱਚ ਕੰਮ ਕੀਤਾ ਹੈ
ਜੀ।
ਉਸ ਮਾਮਲੇ ਦੇ ਵਿੱਚ ਉਹ ਕੁਝ ਚਿਰ ਜੇਲ੍ਹ 'ਚ ਵੀ ਰਹੇ, ਕੁਝ ਮਹੀਨੇ ਜ਼ਮਾਨਤ ਤੇ ਬਾਹਰ ਸਨ। ਔਰ ਵਿਸ਼ੇਸ਼ ਜਾਂਚ ਟੀਮ bikram majithia ਦੀ ਉਸ ਤਰ੍ਹਾਂ ਦੀ ਸੁਣਵਾਈ ਪੜਤਾਲ ਕਰ ਰਹੀ ਹੈ, ਪਰ ਉਹ ਪੜਤਾਲ ਅਜੇ ਪੜਤਾਲ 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 ਚੱਲ ਰਹੀ ਹੈ। ਕਈ ਸਿੱਟਾਂ ਬਣ ਗਈਆਂ, ਕੋਈ ਮਸਲਾ ਹੱਲ ਨਾ ਹੋਇਆ। ਉਸ ਮਾਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸੁਣਵਾਈ ਅਧੀਨ ਹੈ। ਅਜੇ ਵੀ ਉਹ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਵਾਲੀ ਟੀਮ ਉਹਦੀ ਪੜਤਾਲ ਕਰ ਰਹੀ ਹੈ। ਤੇ ਦੂਜਾ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਮਾਮਲੇ ਦੇ ਵਿੱਚ ਮੋਹਾਲੀ ਦੀ ਅਦਾਲਤ ਵਿੱਚ ਜਿਹੜਾ ਉਹਨਾਂ ਦਾ remand ਦਿੱਤਾ ਗਿਆ, ਪਹਿਲਾਂ 7 ਦਿਨ ਦਾ ਦਿੱਤਾ ਗਿਆ 2 ਜੁਲਾਈ ਤੱਕ, ਫਿਰ ਦੂਜਾ ਆਇਆ। ਹੁਣ ਇੱਕ ਤੀਜਾ ਮਾਮਲਾ ਸਾਹਮਣੇ ਆ ਗਿਆ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਕਹਿੰਦੇ ਵਿਸ਼ੇਸ਼ ਅਧਿਕਾਰੀ, ਉਹਨਾਂ ਨੇ ਇਹਨਾਂ ਦੇ ਖਿਲਾਫ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਕੇਸ ਪਾ ਦਿੱਤਾ ਹੈ, ਜਿਹਦੇ ਵਿੱਚ ਪਤਾ ਲੱਗਿਆ ਜੋ ਕੇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਉਹ ਜਿਹੜਾ ਵਿਸ਼ੇਸ਼ ਅਧਿਕਾਰੀ ਹੈ ਮੁੱਖ ਮੰਤਰੀ ਸਾਹਿਬ ਦੇ ਟੀਮ ਦੇ ਵਿੱਚ ਕੰਮ ਕਰਦਾ ਹੈ, ਉਹਨਾਂ ਤੇ ਕਥਿਤ ਰੂਪ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਲਾਤੇ। ਭ੍ਰਿਸ਼ਟਾਚਾਰ ਦੇ ਦੋਸ਼ ਦੇ ਮਾਮਲੇ 'ਚ ਤਾਂ ਚੰਡੀਗੜ੍ਹ ਦੀ ਅਦਾਲਤ ਵਿੱਚ ਉਹਨਾਂ ਨੇ ਜਾ ਕੇ ਇਹ ਮਾਮਲਾ ਦਰਜ ਕਰਾਤਾ ਤੇ ਇਹਦੇ ਵਿੱਚ ਚੰਡੀਗੜ੍ਹ ਦੀ ਅਦਾਲਤ ਵੱਲੋਂ ਵੀ bikram singh majithia ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਆਪਣਾ ਪੱਖ ਆ ਕੇ ਅਦਾਲਤ ਦੇ ਵਿੱਚ ਰੱਖੋ। ਜਿਹੜਾ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਮਾਮਲਾ ਚੱਲਦਾ ਹੈ, ਉਹਨਾਂ ਦਾ ਜਿਹੜਾ ਉਹਨਾਂ ਨੂੰ ਪਹਿਲਾਂ ਪੁਲਿਸ ਹਿਰਾਸਤ 'ਚ remand ਲਿਆ ਗਿਆ ਸੀ, ਉਹਨੂੰ ਚੁਣੌਤੀ ਦਿੱਤੀ ਸੀ, ਉਹ 2 ਜੁਲਾਈ ਨੂੰ ਪਹਿਲਾ ਆਰਡਰ ਖਤਮ ਹੋ ਗਿਆ। ਦੂਜਾ ਆਰਡਰ 2 ਤਰੀਕ ਤੋਂ ਸ਼ੁਰੂ ਹੋਇਆ, ਲੇਕਿਨ ਉਹਨੂੰ ਕੰਪਿਊਟਰ ਤੇ ਅਪਲੋਡ ਨਹੀਂ ਹੋਇਆ। ਸਿੱਟੇ ਵਜੋਂ ਉਹ ਜਿਹੜਾ ਚੁਣੌਤੀ ਦਿੱਤੀ ਗਈ, ਅਦਾਲਤ ਨੇ ਮਤਲਬ ਹਾਈ ਕੋਰਟ ਨੇ ਕਿਹਾ ਕਿ ਪਹਿਲਾਂ ਆਰਡਰ ਆਉਣ ਦਿਓ, ਫੇਰ ਦੇਖਦੇ ਹਾਂ। ਅੱਜ ਉਹ 'ਤੇ ਸੁਣਵਾਈ ਹੋਣੀ ਸੀ। ਤਕਨੀਕੀ ਗੱਲ ਉਹਦੇ ਵਿੱਚ ਇਹ ਆ ਗਈ ਹੈ ਕਿ ਤਰੀਕਾਂ ਦਾ ਫਰਕ ਪੈ ਗਿਆ ਜੀ, ਕੋਈ ਟੈਕਨੀਕਲ ਤੌਰ ਦੇ ਉੱਤੇ ਸਮੱਸਿਆ ਆ ਗਈ ਹੈ, ਇਹਦੀ ਸੁਣਵਾਈ ਕਿਵੇਂ ਕੀਤੀ ਜਾਵੇ? ਅਦਰਵਾਈਜ਼ ਜਿਹੜਾ ਮਾਮਲਾ 2 ਤਰੀਕ ਨੂੰ ਅਦਾਲਤ ਨੇ 4 ਦਿਨ ਦਾ remand ਦਿੱਤਾ, ਉਹ ਤਾਂ ਐਤਵਾਰ ਨੂੰ ਖਤਮ ਹੋ ਜਾਣਾ। ਪਰ ਹਾਈ ਕੋਰਟ ਦੇ ਵਿੱਚ ਜਿਹੜੀ ਅਗਲੀ ਪੇਸ਼ੀ ਹੈ ਉਹ 8 ਜੁਲਾਈ ਤੇ ਪੈ ਗਈ ਹੈ। ਜੇ ਤਾਂ ਐਤਵਾਰ ਨੂੰ bikram singh majithia ਨੂੰ ਨਿਆਂਇਕ ਹਿਰਾਸਤ ਭੇਜ ਦਿੱਤਾ ਜਾਂਦਾ, ਉਹ ਜਿਹੜੀ ਦਰਖਾਸਤ ਹੈ ਉਹ ਵੈਸੇ ਹੀ ਖਤਮ ਹੋ ਜਾਣੀ ਹੈ। ਜੇ ਮਾਨਯੋਗ ਅਦਾਲਤ ਅਜੇ ਉਹਨਾਂ ਦੇ ਕੇਸ ਦੇ ਵਿੱਚ 7 ਦਿਨ ਤੇ 4 ਦਿਨ 11 ਦਿਨ ਦਾ remand ਹੋ ਚੁੱਕਿਆ ਹੈ, 14 ਦਿਨ ਕੁੱਲ ਅਜੇ 3 ਦਿਨ ਹੋਰ remand ਲਿਆ ਜਾ ਸਕਦਾ ਹੈ। ਜੇ ਐਤਵਾਰ ਨੂੰ ਉਹਨਾਂ ਨੇ ਉਹ remand ਦੇਤਾ ਐਤ, ਸੋਮ, ਮੰਗਲ, ਉਹ ਵੈਸੇ ਵੀ ਮੰਗਲਵਾਰ ਨੂੰ ਖਤਮ ਹੋ ਜਾਏਗਾ। ਇਹਦਾ ਮਤਲਬ 8 ਜੁਲਾਈ ਨੂੰ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਆਏਗਾ, ਘੱਟੋ ਘੱਟ ਇਸ ਕੇਸ ਦੇ ਵਿੱਚ ਵੱਧ ਤੋਂ ਵੱਧ ਅਵਲ ਤਾਂ ਐਤਵਾਰ ਨਹੀਂ ਮੰਗਲਵਾਰ ਤੱਕ ਤਾਂ bikram majithia ਨੂੰ ਇਸ ਕੇਸ ਦੇ ਵਿੱਚ, ਬਸ਼ਰਤੇ ਹੈ ਕਿ ਕੇਸ ਹੋਰ ਨਾ ਪਵੇ, ਇਹਦੇ ਵਿੱਚ ਮਾਨਯੋਗ ਅਦਾਲਤ ਉਹਨਾਂ ਨੂੰ ਨਿਆਂਇਕ ਹਿਰਾਸਤ ਭੇਜੇਗੀ, ਜਿਹਦੇ ਵਿੱਚ ਉਹਨਾਂ ਨੂੰ ਜੇਲ੍ਹ ਰੋਪੜ ਜਾਂਦੇ ਆ ਜਾਂ ਕੇਂਦਰੀ ਜੇਲ੍ਹ ਪਟਿਆਲਾ, ਕਿਉਂਕਿ ਪਹਿਲਾਂ ਪਟਿਆਲਾ ਦੀ ਜੇਲ੍ਹ 'ਚ 5 ਮਹੀਨੇ bikram majithia ਲਾ ਕੇ ਗਏ ਨੇ। ਤਾਂ ਤਿਆਰੀ ਤਾਂ ਐਡਵਾਂਸ ਰੂਪ ਦੇ ਵਿੱਚ ਜੇਲ੍ਹ 'ਚ ਕਿੱਥੇ ਰੱਖਣਾ ਉਹ ਸਰਕਾਰ ਨੇ ਕਰ ਲਈ ਹੋਵੇਗੀ।
ਜੀ ਬਿਲਕੁਲ, ਦੱਸ ਦਈਏ ਕਿ 25 ਜੂਨ ਨੂੰ bikram singh majithia ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਹੁਣ 8 ਜੁਲਾਈ ਨੂੰ ਅਗਲੀ ਉਹਨਾਂ ਦੀ ਸੁਣਵਾਈ ਹੈ। ਸੋ ਅਗਲੀ ਸੁਣਵਾਈ ਦੇ ਵਿੱਚ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ, ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਫਿਲਹਾਲ ਅੱਜ ਦੀ ਅਪਡੇਟ ਦੇ ਵਿੱਚ ਇੰਨਾ ਹੀ। ਜਲਦ ਮਿਲਾਂਗੇ ਨਵੀਂ ਤੇ ਤਾਜ਼ੀ ਖਬਰਾਂ ਦੇ ਨਾਲ, ਤਦ ਤੱਕ ਦੇਖਦੇ ਰਹੋ ਸਾਡਾ ਚੈਨਲ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।